ਲਓ ਜੀ ਬਾਈ, ਮੀਂਹ ਵਾਲਾ ਕੰਮ ਵੀ ਚੱਲ ਪਿਆ। ਮੌਸਮ ਕਰੋ ਚੈੱਕ, ਬਹੁਤ ਖਰਾਬ।
ਉਹਨੂੰ ਕਹਿ ਵੀ ਹਟਿਆ।
ਮਾਲਾ ਕਹਿੰਦੇ।
ਲਓ ਜੀ ਬਾਈ, ਮਾੜੀ ਕਿਸਮਤ ਹੋ ਗਈ ਪੂਰੀ, ਕੁੱਤੇ ਮਿਲ ਗਏ,
ਕਿੱਤੇ ਮਿਲ ਗਏ, ਉਹਦਾ ਕੋਈ ਇਕੱਲੇ ਲੈ ਗਿਆ,
ਕੁੱਤੇ ਲੰਘ ਗਏ ਬਾਈ, ਕੰਮ ਖਰਾਬ ਹੋ ਗਿਆ।
ਇਕੱਲੇ ਲੈ ਗਿਆ।
ਮਾੜੀ ਕਿਸਮਤ ਪੂਰੀ, ਕਿਹੜੀ ਕਹਾਵਤ ਹੁੰਦੀ, ਨਹਾਤਾ ਧੋਤਾ ਰਹਿ ਗਿਆ, ਤੂੰ ਇਕਲਾ ਹੀ ਰਹਿ ਗਿਆ।
ਹਾਂ, ਪੂੰਛ ਤੇ ਮੱਖੀ ਬਹਿ ਗਈ।
ਲੈ ਗਿਆ ਬਾਈ। ਪਹਿਲਾਂ ਤਾਂ ਮਸੀ ਘਰ ਲੱਭਿਆ, ਕਦੇ ਕਿਸੇ ਦਾ ਕੁੰਡਾ ਖੜਕਾ, ਕਦੇ ਕਿਸੇ ਨੂੰ ਫੜ।
ਘਰ ਹੋਰ ਕੀ ਆਏ ਨੂੰ। ਅੱਜ ਕੱਲ ਸਮਾਂ ਚੱਲਦਾ, ਦੂਆ ਅਗਲਾ ਕਹਿੰਦਾ ਕਿਆ ਪਤਾ ਲੁੱਟਣੇ ਵਾਲੇ ਹੋ।
ਹਾਂ ਮੇਰੀ ਗੱਲ ਜਾਂ ਟੇਢੇ ਹੁੰਦੇ ਕਿ ਜਿਹੜਾ ਬੰਦਾ ਪਾਰਟੀ ਕਰੂ ਕੰਮ ਉਹਦਾ ਬਣਨਾ ਹੈ।
ਹਾਂ, ਹੋਰ ਕਿਆ।
ਪਤਾ ਨਾ ਮੈਂ ਵੀ ਨਹੀਂ ਕਰੀ ਹੈਗੀ,
ਹਾਂ, ਪਾਰਟੀ ਕਰਦੇ ਆ ਉਹਨੇ ਹੁਣ ਤੇਰੇ ਕਿੰਨੀ ਹੋ, ਚੱਲ ਚੱਲੀਏ। ਦੇਖਦੇ ਆ, ਮਾਰਦਾ ਪੂਰੀ ਨੂੰ ਹੱਕ ਵੀ ਅੱਜ ਪਾਰਟੀ ਕਰਨ ਲੱਗਿਆ।
ਪਤਾ ਨਹੀਂ ਟਰੈਕਟਰ ਜ਼ੋਰ ਘੱਟ ਨਹੀਂ ਮਾਰਦਾ।
ਮਾਰੂਗਾ ਅੱਜ।
ਹਾਂ
ਹਾਂ, ਤੂੰ ਪਾਰਟੀ ਦਾ ਨਾਂ ਅੱਜ ਲੱਤਾ ਨਾ ਫਿਰ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਹਾਲ ਹੈ?
ਠੀਕ ਹੈ।
ਕਿੱਧਰ ਗਏ ਹੋ ਰਹਿੰਦੇ ਆ?
ਅਸੀਂ ਬਾਈ ਚੰਡੀਗੜ੍ਹ।
ਚੰਡੀਗੜ੍ਹ ਦੇ ਡੇਰੇ ਹੈ।
ਹੂੰ, ਹਫ਼ਤੇ ਬਾਅਦ ਆਈਦਾ ਬਾਈ।
ਮੋਟਰ ਹਫ਼ਤੇ ਬਾਅਦ ਆਈਦਾ। ਮੋਟਰ ਭਾਏ ਤੇ ਬਾਈ ਪਿੰਡ ਭੇੜੇ ਭੇਡ ਫਿਰਦੀ ਐ। ਭੇਡ ਵਾਲੇ ਬਾਈ ਲਾਗੇ ਘੁੰਮਣ ਗਰੁੱਪ। ਮੈਂ ਕਹਿੰਦਾ ਸੌ ਭੇਡ ਹੋਣੀ ਆ ਉਹਨੇ ਕਿ ਵੱਧ ਹੈ।
ਸੌ ਤਾਂ ਹੋਊਗੀ।
ਦੇਖੋ ਬਾਈ, ਬਾ ਇਹਨਾਂ ਦੇ ਵੀ ਦੱਸਦੇ ਨੇ, ਇਹਨਾਂ ਨੇ ਵੀ ਪਿੰਡ 'ਚ ਘੁੰਮਣ ਆਏ। ਉਧਰ ਭੂਰੀ ਕਹੀ ਜਾਂਦਾ ਬਈ ਕੁੱਤਾ ਪਤਾ ਨਹੀਂ ਕੁੱਤੀ ਲੈ ਕੇ ਆਉਣੀ ਹੈ। ਕਿਹੜੀ ਨਸਲ ਆ ਉਹ?
ਪਪੇਰੀਅਨ।
ਪਪੇਰੀਅਨ, ਪਪੇਰੀਅਨ ਨਸਲ ਹੈ।
ਹਾਂ,
ਤੇ ਹੂੰ ਹਾਂ
ਮੈਨੂੰ ਵੀ ਯਾਰ ਇੱਕ ਬੰਦੇ ਨੇ ਕਿਹਾ ਤਾ ਪੱਗ ਕੁੱਤੀ, ਉਹ ਕਹਿੰਦਾ ਮੇਰੀ ਕੁੱਤੀ ਸੂਣੇ ਵਾਲੀ ਹੈ, ਚਾਰ ਮਹੀਨੇ ਹੋ ਗਏ ਮੈਂ ਤਾਂ ਦੇਖਦਾ ਹੀ ਰਹਿ ਗਿਆ।
ਲਾਰਿਆਂ 'ਚ ਰੱਖ ਲਿਆ। ਤੇ ਭੂਰੀ ਕਹਿੰਦਾ ਬਈ ਚੰਦ ਡਕਾਲੇ ਕੰਨੀ ਵੀ ਫਾਲੇ ਛੱਡ ਕੇ ਆਉਣੇ ਆ ਬਿੰਦਰ ਬਾਈ ਇਹਨਾਂ ਦੇ।
ਲਾਰਿਆਂ 'ਚ ਰੱਖ ਲਿਆ।
ਤਾਂ ਜਿਹੜਾ ਸਾਡਾ ਬਿੱਟੂ ਮਿਸਤਰੀ ਹੈ ਲੱਕੜੀ ਵਾਲਾ, ਉਹ ਕਹਿੰਦਾ ਵੀ ਉੱਥੇ ਕੋਈ ਬੰਦਾ ਕਹਿੰਦਾ ਵੀ ਕੁੱਤੀ ਦੇਣੀ ਹੈ। ਤਾਂ ਪੂਰੀ ਕਹਿੰਦਾ ਲਿਆਉਣੀ ਹੈ ਵੀ ਸਾਡੇ ਰਿਸ਼ਤੇਦਾਰ ਕੋ ਹੁੰਦੀ ਰਹੀ, ਉਹ ਕੁੱਤੀ ਮਰ ਮੁਰ ਲਈ ਉਹਨਾਂ ਦੀ, ਵੀ ਉਹ ਕਹਿੰਦਾ ਜੀ ਨਹੀਂ ਲੱਗਦਾ, ਤਾਂ ਕਰਕੇ ਫਿਰ ਉੱਥੇ ਜਾਣਾ ਹੈ।
ਉਹ ਸਾਡੇ ਵਾਲੇ ਕੰਮ ਹੋ ਗਿਆ, ਮਰ ਲਿਆ।
ਹੁਣ ਭੂਰੀ ਸਾਡੇ ਮਗਰ ਮਗਰ ਦਾ ਪਤਾ ਨਹੀਂ ਕਿੱਥੇ ਰਹਿ ਗਿਆ
ਉੱਧਰ ਨੂੰ ਗਿਆ ਤਾਂ
ਹੈ। ਕਿ ਟੈਂਪੂ ਲੱਭਦਾ ਭੂਰੀ
ਟੈਂਪੂ ਨੂੰ ਲੱਭਦਾ ਤਾ, ਉਹ ਇੱਧਰ ਨੂੰ ਲੰਘ ਗਿਆ ਫਿਰ।
ਇੱਧਰ ਲੰਘ ਗਿਆ। ਚੰਦਪੁਰ ਡਕਾਲੇ ਜਾਣਾ, ਫਿਰ ਅਸੀਂ ਇੱਕ ਬੇਲੇ ਵੀ ਘੁੰਮ ਕੇ ਆਉਣਾ ਦਾ ਹੈ। ਉਹਨੇ ਲੈ ਗਿਆ ਵਿੱਚ ਇਹ ਛਟੀਆਂ ਨਹੀਂ ਮੇਰੇ ਰਾਜੇ ਬਾਈ ਨੇ ਵੀ ਦੂਏ ਲੋਟ ਕਾਮਯਾਬ ਹੋ ਜੂਗਾ, ਸੁੱਕ ਗਈਆਂ ਪਰ ਕਿ ਨਹੀਂ।
ਹੂੰ, ਆ ਆ ਗਿਆ ਲਾਇਆ ਵਾ। ਅੱਛਾ, ਸੁੱਕ ਗਈਆਂ। ਹੂੰ,
ਦੇਖਤਾ ਪੂਰੀ ਇੱਧਰ ਤਾਂ ਨਹੀਂ ਆਇਆ। ਨਹੀਂ ਮਾਰੀ ਤਾਂ ਆ ਘਰੀ ਕਰੀ ਫੋਨ ਉਹਨੇ ਮੈਨੂੰ ਕਰਦਾ ਹੈਗਾ ਨੰਬਰ ਕਰੀ।
ਹਾਂ ਹਾਂ ਹੈਗਾ
ਦੇਖਿਓ ਭਾਈ ਕਿਆ ਕਹਿੰਦਾ ਪੂਰੀ ਲਾਈ ਫੋਨ ਮੜਾ। ਬਾਕੀ ਭਾਈ ਹੁਣ ਖੇਤਾਂ ਦੀ ਵਾਹੀ ਚੱਲਣੀ ਹੈ, ਕਿਉਂਕਿ ਪਨੀਰੀਆ ਬੀਜਣੇ ਦਾ ਹੋ ਗਿਆ ਟਾਈਮ। ਹੁਣ ਬੀਜ ਬੂਜ ਦੇਖ ਕੇ ਲਿਆਈਏ ਵੀ ਕਿਹੜਾ ਆਉਣਾ ਹੈ। ਜ਼ਿਆਦਾ ਤਾਂ ਆਪਾਂ ਬਈ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੇ ਬੀਜ ਲਿਆਂਦੇ, ਉੱਥੇ ਵੀ ਵਧੀਆ ਰੋਪੜ ਆਇਆ ਹੁੰਦਾ ਏ। ਲੁਧਿਆਣੇ ਯੂਨੀਵਰਸਿਟੀ 'ਚ ਤਾਂ ਇੱਕ ਤਾਂ ਨਾਲੇ ਰੇਟ ਜਾਇਜ਼ ਹੁੰਦਾ, ਨਾਲੇ ਪਿਓਰ ਹੁੰਦਾ ਏ। ਪਿਛਲੇ ਸਾਲ ਵੀ ਲਿਆਏ ਤੇ ਬਾਈ ਛੱਬੀ ਦਾ ਬੀਜ ਦੋ ਵਾਰ, ਪੂਰੀ ਵੀ ਲਿਆਇਆ ਤਾਂ ਐਤਕੀ ਦੇਖਦੇ, ਮੇਰੇ ਹਿਸਾਬ ਨਾਲ ਤਾਂ ਵੀ ਸ਼ਾਇਦ ਆ ਗਿਆ ਹੋਵੇ। ਹੈਗਾ ਕਿਆ ਏ?
ਹੈਗਾ ਹੈਗਾ ਚੁਰਾਨਵੇਂ ਛੇ ਉਨਤਾਲੀ ਵਾਲਾ।
ਹਾਂ, ਚੁਰਾਨਵੇਂ ਛੇ ਉਨਤਾਲੀ ਪਝੱਤਰ ਜ਼ੀਰੋ ਬਾਹਠ ਪੂਰੀ ਬਾਈ।
ਅੱਜ ਇਹਦਾ ਕੰਮ ਕਰ ਦੇਣਾ, ਇਹਨੂੰ ਕੁੱਤਾ ਦਵਾ ਲਿਆਉਣਾ।
ਮੇਰਾ ਕੁੱਤਾ ਨਹੀਂ ਮਿਲਦਾ ਯਾਰ ਕੁੱਤੀ।
ਇਹ ਮੁੰਡੇ ਨੇ ਬਾਈ ਪੱਗ ਕੁੱਤਾ ਲੈਣਾ ਹੈ। ਇਹ ਕਹਿੰਦਾ ਫ੍ਰੀ ਬਥੇਰਾ ਘੁੰਮ ਕੇ ਦੇ ਲਿਆ, ਜੇ ਪੈਸਿਆਂ ਦਾ ਵੀ ਹੋਇਆ ਦੱਸ ਦਿਓ ਕੋਈ।
ਦੱਸ ਦੇ ਬਾਈ। ਹਾਂ, ਤੇ ਤੂੰ ਕੁੱਤੀ ਹਾਂ ਪੱਚੀ ਕੁ ਦਿਨ ਦੀ ਯਾਰ ਹੈ ਬਥੇਰੇ, ਪਿਓਰ ਨਹੀਂ ਮਿਲਦਾ ਜਿੱਕਣਾ ਪਹਿਲਾਂ ਮੇਰੇ ਕੋਲ ਤੇ।
ਕਤੂਰਾ ਮਿਕਸ ਮਿਲਦੇ ਆ।
ਹਾਂ
ਕਰ ਫੋਨ ਪੂਰੀ ਨੂੰ ਕਿਆ ਕਹਿੰਦਾ। ਲੋ ਜੀ ਬਾਈ, ਇੱਕ ਪੇਡਾ ਦਾ ਟੋਲਾ ਹੋ ਜਾਂਦਾ ਏ। ਕੀ ਹੋ ਗਿਆ ਦਾ?
ਬਾਈ, ਵੀਡੀਓ ਔਨ ਕਰ ਲਈ, ਸਟਾਰਟ ਕਰੀ ਨਹੀਂ, ਬੋਲਣ ਲੱਗ ਗਿਆ।
ਵੀਡੀਓ ਸਟਾਰਟ ਕਰਨੀ ਭੁੱਲ ਗਏ।
ਉਹ ਗਰਮੀ ਹੈ।
ਹਾਂ, ਇੱਕ ਟੋਲਾ ਆ ਫਿਰਦਾ ਬਾਈ, ਦੇਖੋ ਦੋ ਟੋਲੇ ਹੋ ਗਏ। ਭੇੜੇ ਭੇੜਾ ਬਾਈ, ਹੁਣ ਦੇਖ ਲਓ, ਹੁਣੇ ਦੇਖਣੇ ਨੂੰ ਮਿਲਦੀਆਂ ਇਹ punjab 'ਚ। ਆ ਖੱਚਰ ਵੀ ਆ ਬਾਈ, ਇਹਨੂੰ ਖੱਚਰ ਕਹਿੰਦੇ ਆ। ਆਹ ਦੇਖੋ, ਇੱਕ ਕਲਾ ਲੋਡ ਕਰੀ ਵੀ ਆ।
ਲੈ ਬਈ ਸਨੈਪ ਪਾ ਦੇ। ਪੰਜ ਐਕਸ ਮੈਂ ਹੈ ਤਾਂ ਕੁਆਲਿਟੀ ਜ਼ਿਆਦਾ ਵਧੀਆ ਹੈ।
ਆਹ ਦੇਖੋ ਬਾਈ, ਇਹ ਇਹਦੇ ਗਿਲ ਤਾਂ ਜਾਨ ਮਾਰ ਕਰੀ ਵੀ ਆ, ਵੀ ਸਾਰਾ ਸਮਾਨ ਲੋਡ ਇਹਦੇ ਬਾਰੇ ਕਰਿਆ ਪਿਆ। ਦੇਖੋ ਖੱਚਰ ਦੀ ਜਾਨ ਲਈ ਵੀ ਆ, ਢੋਲੀਆਂ ਥੈਲੇ ਬੱਲੀਆਂ ਸਾਰਾ ਕੁਝ।
ਚੁੱਲ੍ਹਾ ਉਹਦੇ ਗੈਸ ਵੀ ਲੱਗਿਆ ਵਾ।
ਇਹਦਾ ਉਹ ਕੰਮ ਹੋਇਆ ਪਿਆ ਵੀ ਚੱਲਦੀ ਫਿਰਦੀ ਰਸੋਈ ਹੈ।
ਹਾਂ, ਚੱਲਦੀ ਫਿਰਦੀ ਰਸੋਈ ਆ ਉਹਦੇ।
ਕਿਆ ਹੈ, ਚੱਲਦੀ ਫਿਰਦੀ ਰਸੋਈ ਬਣਾਈ ਵੀ ਹੈ ਖੱਚਰ ਦੀ ਤਾਂ।
ਬਾਲਟੀ ਬੂਲਟੀ ਮੈਂ ਕਹਿੰਦਾ ਸਾਰਾ ਕੁਝ ਰੱਖਿਆ ਵਾ। ਚਾਹ ਚੂ ਨੂੰ ਉਹਦੇ ਪਰੇ ਰੱਖਿਆ ਵਾ ਸਮਾਨ।
ਸਾਰਾ ਕੁਝ ਹੋਈ ਆ ਪ੍ਰੋਜੈਕਟ।
ਉਹ ਵੀ ਵਿਚਾਰਾ ਸੋਚਦਾ।
ਹੂੰ ਉਹ ਬਾਈ ਪੂਰੀ ਬਾਈ ਕੁੱਤਿਆਂ ਦਾ ਵਪਾਰ ਕਰਨਾ ਹੁਣ।
ਕੁੱਤਿਆਂ ਦਾ ਵਪਾਰ, ਕੁੱਤਿਆਂ ਦਾ ਵਪਾਰ ਮੈਂ ਦੇਖਦੇ ਹੁਣ ਜਾ ਕੇ ਵੀ ਕਿਆ ਬਣਦਾ।
ਹਾਂ, ਮਿਲ ਜੂਗਾ, ਪਿਓਰ ਵੀ ਹੋਊਗਾ ਕਿ ਲੰਡਰੇ ਹੋਵੇ?
ਤੇ ਉਹ ਇਹੋ ਜਿਹੇ ਜੈਕੀ ਵਰਗੇ ਕਹਿੰਦੇ, ਜੱਤਲ ਜੈਕੀ ਵਰਗੇ
ਹਾਂ ਫੇਰ ਠੀਕ ਹੈ ਬਾਈ। ਪੂਰੀ ਦੇ ਰਿਸ਼ਤੇਦਾਰੀ ਮੈਂ ਕੁੱਤਾ ਫੜ ਕੇ ਕਹਿੰਦਾ ਵੀ ਹੁਣ ਕੁੱਤਾ ਚਾਹੀਦਾ ਇੱਕ।
ਕੁੱਤੇ ਦੋ ਫੁੜਕੇ ਉਹਨਾਂ ਦੇ, ਤਿੰਨ ਤੀਹ ਮਰਨੇ ਵਾਲੀ ਪਈ ਆ।
ਕਿਆ ਚੱਕਰ ਹੋਇਆ? ਆ ਡੁੰਮਣਾ ਕੁੱਤਿਆਂ ਨੂੰ ਲੜ ਜਾਂਦਾ।
ਡੂਮਣਾ ਲੜ ਗਿਆ। ਉਹ ਡੇਕ ਥੱਲੇ ਬੰਨੇ ਵੀ ਦੇਖਣਾ ਛਾਂ ਆਏ, ਉਹ ਡੂਮਣਾ ਥੱਲੇ ਹੀ ਗਿਰ ਗਿਆ, ਡੂਮਣੇ ਨੇ ਖਾ ਲਏ।
ਹੂੰ ਹੂੰ ਤਾਂ ਕਰਕੇ ਫਿਰ ਚੰਦਪੁਰ ਕਾਲੇ ਜਾਣਾ ਹੈ।
ਹਾਂ,
ਠੀਕ ਹੈ। ਦੰਦੀ ਤਾਂ ਨਹੀਂ ਵੱਢੂਗਾ?
ਉੱਥੇ ਬਾਈ ਕੋਲ ਹੈ ਨਾ ਨਾ ਦੰਦੀ ਤੇ ਇਹਨੇ ਇਹ ਤਾਂ ਸਾਲੇ ਸੀਲ ਮੰਨ ਜਾਂਦੇ ਆ।
ਹੂੰ ਅੱਜ ਬਾਈ ਪਹਿਲੀ ਵਾਰ ਮੂਹਰੇ ਵਾਲੇ ਕੈਮਰੇ ਕੇ ਵੀਡੀਓ ਬਣਾਈ ਹੈ। ਪੂਰੀ ਉਹੀ ਆਪਣੇ ਆਪ ਨੂੰ ਦੇਖੋ ਜਾਂਦਾ ਨਾ। ਚਾਹੀਦਾ ਨਹੀਂ ਬਾਈ, ਬੈਕ ਕੈਮਰਾ ਹੀ ਠੀਕ ਆ, ਮੂਹਰੇ ਵਾਲੇ ਕੇ ਨਹੀਂ ਬਣਾਇਆ ਕਰਨੀ ਅੱਗੇ ਨੂੰ।
ਅਹ ਮੂਹਰੇ ਵਾਲੇ ਨਾਲ ਬੈਗ ਵਾਲੇ ਨਾਲ ਵਧੀਆ ਲੱਗਦਾ।
ਸਾਡਾ ਬੰਦਾ ਮਿਲਿਆ ਪਿਆ ਬਾਈ, ਮੈਂ ਤਾਂ ਦੇਖ ਕੇ ਬੈਠਣਾ।
ਉਹ ਪੂਰੀ ਲੱਗ ਉਹ ਮੂੰਹ ਬਣਾ ਲੈ
ਉਹ ਗੜਾਸੇ ਲਾਏ ਵੇ ਇਹਨੂੰ।
ਆ ਜਾ ਬਾਈ, ਤੂੰ ਵੀ ਚੱਲ ਹੈਗੀ।
ਹਾਂ, ਜਿਹੜਾ ਕਾਰਡ ਦਿੱਤਾ ਦੋ
ਆਪਣੇ ਬਾਈ ਬਾਈ ਕੇ ਕਿਹੜਾ ਕਿਲੇ ਵਜੇ ਲੱਗ ਗਏ।
ਬਾਈ। ਬਾਈ ਮੇਰੀ ਗੱਲ ਸੁਣ ਲੈ, ਮੂੰਹ ਬਣਾ ਲੈ।
ਫਾਲੇ ਛੱਡ ਕੇ ਆਉਣੇ ਬਾਈ। ਆਹ ਬਾਈ ਕਹਿੰਦਾ ਤਾਜ਼ਾ ਤਾਜ਼ਾ ਪੱਚੀ ਹਜ਼ਾਰ ਰੁਪਏ ਲੱਗਿਆ ਵੇ। ਪੂਰੀ ਤੂੰ ਕਿਆ ਦੇਖਦਾ?
ਖਾਣੇ ਠੀਕ ਆ,
ਫਾਲੇ ਦਾ ਵਧੀਆ ਏ। ਹਾਂਜੀ ਬਾਈ ਕਿੱਦਾਂ?
ਖਾਣੇ ਪਲਟਾ ਪਲਟਾ ਕੇ ਪਾਉਣੇ ਵਾਲੇ।
ਮੈਂ ਕਹਿੰਦਾ ਦੂਆ ਟੈਂਪੂ ਵੀ ਸੇਮ ਹੈ
ਆ ਜਾ
ਬਾਈ, ਬੈਠ ਹੋ ਜੂਗਾ।
ਆ ਜਾ ਲੈ, ਆ ਦੇਖ।
ਪੂਰੀ ਗੇਰ ਕੋਲ ਬਹਿ ਜਾ ਤੂੰ, ਗੇਰ ਪਾਈ ਜਾਈ।
ਹਾਂ, ਮੈਂ ਗੇਅਰ ਪਾਈ ਜਾਣਾ।
ਪੂਰੀ ਤੂੰ ਚਲਾ ਲੈ, ਮੈਂ ਸਾਈਡ 'ਤੇ ਬਹਿ ਜਾਂਦਾ।
ਇਹ ਵੀ ਗੱਲ ਠੀਕ
ਬਾਈ ਤੇ ਕਿਆ ਕਰਾਉਣਾ ਉੱਪਰ, ਬਾਈ ਉਰੇ ਬੈਠਾ ਨਹੀਂ।
ਪੂਰੀ ਰਹਿ ਜਾ
ਚੰਗਾ
ਨਾ, ਫਿਰ ਤਾਂ ਅਸੀਂ ਮੁੜੇ ਆਏ।
ਯਾਰ ਆਏ ਤਾਂ ਤਿੰਨ ਜਾਣੇ ਬਹਿ ਨੇ ਖੁੱਲਾ ਡੁੱਲਾ ਪੂਰੀ।
ਆ ਜਾਂਦੇ ਆ।
ਲੈ ਭਾਈ
ਇਹਦੇ ਤੱਕ ਜਾਂਦਾ ਗੇਅਰ, ਜ਼ਿਆਦਾ ਗਾਹ ਨਹੀਂ ਜਾਂਦਾ।
ਚਾਰ ਗੇਰ, ਬਸ ਚਾਰ ਗੇਰ ਯਾਰ
ਚਾਰ ਗੇਅਰ ਆ ਟਰੈਕਟਰ ਮਾਣਾ ਪੂਰੇ ਆ।
ਪੂਰੇ ਆ। ਪ੍ਰਧਾਨ ਨੂੰ ਪੁੱਛ ਲੈ ਕੇ ਜਾਣਾ ਪਿੱਛੇ ਖੜਾ ਲੈਂਦੇ ਆ।
ਬੁਨਿਆਦੀ ਤੱਕ ਵੀਹ ਕੁਆਂਟਲ।
ਭਾਈ ਅਸਰ ਹੈਗਾ ਇਹ, ਧੂਆਂ ਕਰਦਾ ਏ। ਉਹਨੇ ਕਿੱਥੇ ਨੂੰ ਨਿਕਲਦਾ?
ਆ ਇਹਦੇ ਵਿੱਚ ਨੂੰ ਨਿਕਲਦਾ ਇੱਧਰ।
ਹਾਂ, ਗੇਰ ਚ ਨੂੰ ਧੂਆਂ ਨਿਕਲਦਾ ਭਾਵ ਜੀ।
ਇਹਨੇ Diesel ਮੈਨੂੰ ਲੱਗਦਾ ਧੋਖਾ ਹੋਇਆ ਅੱਜ ਅੱਜ
ਹਰ ਕੋ ਹਰ ਕੋ ਭਾਵ ਨਿਕਲਦੀ ਬਾਈ। ਇਹ ਕੈਮਰੇ ਬਾਰੇ ਜੋ ਹੋਵੇ ਨਾ ਹੋਵੇ, ਬਸ ਸਾਨੂੰ ਦੇ ਦਿੱਤੀ ਯਾਰ ਕਹਿਣ। ਲਓ ਜੀ ਬਾਈ, ਵਾਹਿਗੁਰੂ ਸੱਚੇ ਪਾਤਸ਼ਾਹ, ਰੋਪੜ ਪਹੁੰਚ ਗਏ।
ਉੱਪਰ ਤੇ ਕਿੰਨਾ ਸੋਹਣਾ ਲੱਗਦਾ ਰੋਪੜ ਨਾ।
ਹਾਂ, ਆ ਦੇਖੋ ਜੀ ਰੋਪੜ ਸ਼ਹਿਰ ਦੇ ਨਜ਼ਾਰੇ। ਇਹ ਸਿੱਧਾ ਅਸੀਂ ਬਾਤ ਆ ਉੱਪਰੇ ਉੱਪਰ ਪੁੱਲ ਨੂੰ ਕਿੱਧਰ ਨੂੰ, ਅਨੰਦਪੁਰ ਵਾਲੀ ਸਾਈਡ ਨੂੰ ਮੱਥਾ ਟੇਕਣ ਚੱਲੇ ਕਿਤੇ।
ਬਾਬੇ ਹੋਲੇ ਮਹੱਲੇ ਨੂੰ ਚੱਲੇ ਆ ਹੁਣ। ਹਾਂ, ਚੱਕਦਾ ਚੱਕਦਾ ਥੋੜਾ ਥੋੜਾ ਜਿਹਾ ਇੰਜਣ ਕਰਕੇ ਆ, ਇੰਜਣ ਹੋਇਆ ਨਾ,
ਪੂਰੇ ਟਾਪ ਗੇਅਰ ਚੱਕਦਾ ਟੈਂਪੂ ਨਹੀਂ ਚੜਿਆ ਟਾਪ ਆ।
ਵੀਰੇ ਸੱਤ ਕੁਆਂਟਲ ਚ ਆ ਕੇ ਚੜਾ ਦੂੰਗਾ, ਦਸ ਦਿਨ ਕਰਕੇ ਇੰਜਣ ਕਰਕੇ ਆ।
ਹਾਂ, ਪੀਏ ਮੈਂ ਚੜਿਆ ਕਹਿੰਦਾ ਸੱਤ ਕੁਆਂਟਲ।
ਇੰਜਣ ਕਰਕੇ ਰੇਸ ਨਹੀਂ ਦੇ ਸਕਦੇ ਇੰਨੀ ਜਿਹੜਾ ਆਪਾਂ ਮੋਟਰਸਾਈਕਲ ਦਾ ਕਰਾਉਂਦੇ ਆ।
ਬਾਈ ਕਿਆ ਕਹਿੰਦਾ ਸੱਤ ਕੁਆਂਟਲ ਚੜਾ ਲੈਣਾ ਟਾਪ ਆ।
ਹਾਂ
ਮੈਕਸੀ ਜਾ ਰਿਹਾ, ਮੈਸੀ ਸ਼ੁਕਰਾ ਬਾਈ। ਉਹ ਰੋਪੜ ਸ਼ਹਿਰ ਤਾਂ ਉੱਚਾ ਬਹੁਤ ਆ ਪੂਰੀ, ਉਹ ਉਹਦੇ ਸਾਹਮਣੇ ਨੂੰ।
ਹਾਂ ਹਾਂ, ਬਹੁਤ ਉੱਚਾ ਉਹ ਗਾਂ ਦੇਖ।
ਹਾਂ ਬਾਈ, ਆਹ ਬਿਲਡਿੰਗ ਦੇ ਪਿੱਛੇ ਦੇਖੋ, ਸਾਰੇ ਸ਼ਹਿਰ ਉੱਚਾ ਏ।
ਉਹ ਤਾਂ ਰੋਪੜ ਸ਼ਹਿਰ ਵੀ ਬਹੁਤ ਗਾਣੇ ਆਉਂਦੇ ਆ ਨਾ।
ਹਾਂ ਲਓ ਜੀ ਭਾਈ, ਮੋੜ ਲਿਆ ਟਕਾਲੇ ਨੂੰ ਪੂਰੀ। ਉਹ ਡੈਕੇ ਚ ਕਿੰਨੇ ਮਿਲੇ ਆ
ਅੱਡਾ ਕੇ ਤਾਂ ਬਹੁਤ ਆ।
ਜਿਹੜੇ ਐ ਰੋਡ 'ਤੇ ਲਾਏ ਪਏ ਆ ਬਾਈ? ਇੰਨੇ ਡੈਕੇ ਜੇ ਨਹੀਂ ਦੇਖੇ ਜਿੰਨੇ ਇੱਧਰ ਆ। ਮੈਂ ਕਹਿੰਦਾ ਚਾਰ ਭਰੇ ਮੱਕੀ ਦੇ ਵੱਢ ਰਹੇ ਜੀ ਯਾਰ, ਪੂਰੀ ਦਾ ਸਰ ਜਾਣਾ ਸ਼ਾਮ ਨੂੰ।
ਹਾਂ, ਚਾਹੀਦੀ ਆ।
ਚਾਹੀਦੀ ਇੱਧਰ ਤੇ ਹਰੀਆਂ ਹਰੀਆਂ
ਹਾਂ, ਮੌਰ ਇੱਥੇ ਦੇ ਕੁੱਟ ਹੁੰਦੇ ਪਿੰਡ ਤੱਕ ਜਾਣੇ ਆ।
ਮੈਂ ਗੁਰਦੁਆਰਾ ਬੜਾ ਸਰ,
ਮੋਰੂ ਦੀ ਤੇ ਘਟੋਣੇ ਆ ਪਿੰਡ ਤੱਕ। ਲੈ ਭਾਈ ਪਹੁੰਚ ਗਏ ਗੁਰੂ ਘਰ ਕੋਲ ਚੰਦਪੁਰ ਟਕਾਲੇ।
ਕੋਈ ਗੱਲ
ਬਿੱਟੂ ਨੂੰ ਪੁੱਛੋ ਕਿ ਕਿਹੜਾ ਪਿੰਡ ਆ ਉਹ, ਚੰਦਪੁਰਾ ਕਿ ਡਕਾਲਾ ਹੈ?
ਲੈ ਪੂਰੀ ਨੂੰ ਕਰੇ ਚੰਦਪੁਰ ਨਹੀਂ ਸਮਝ ਲੱਗਦਾ, ਕਰੇ ਟਕਾਲੇ ਨੀ ਲੱਗਦਾ।
ਉਹ ਦੋ ਪਿੰਡ ਆ ਇਹ।
ਹਾਂ
ਹਾਂ, ਦੋ ਪਿੰਡ ਆ ਇਹ।
ਦੋ ਪਿੰਡ
ਪੂਰੀ ਦੀ ਬਾਲ ਦੇਖਦਾ ਹੈ। ਠੀਕ ਹੈ,
ਮੈਂ ਰਾਮ ਆ ਪਲੱਗ ਜੇ ਪਤਾ ਨਹੀਂ ਕਾਹਦੇ ਕੱਢੇ ਵੇ ਆ।
ਜਿਉਂਦਾ ਹੀ ਹੈ।
ਉਹਨੂੰ ਕਹਿ ਵੀ ਹਟਿਆ
ਮਾਲਾ ਵਾਲੇ ਚੱਲੇ ਤੇ
ਲਓ ਜੀ ਭਾਈ, ਮਾੜੀ ਕਿਸਮਤ ਹੋ ਗਈ ਪੂਰੀ, ਕੁੱਤੇ ਮਿਲ ਗਏ,
ਕਿੱਥੇ ਮਿਲ ਗਏ, ਉਹਦਾ ਕੋਈ ਇਕੱਲੇ ਲੈ ਗਿਆ,
ਕੁੱਤੇ ਲੰਘ ਗਏ ਭਾਈ, ਕੰਮ ਖਰਾਬ ਹੋ ਗਿਆ।
ਇਕੱਲੇ ਲੈ ਗਿਆ।
ਮਾੜੀ ਕਿਸਮਤ ਪੂਰੀ, ਕਿਹੜੀ ਕਹਾਵਤ ਹੁੰਦੀ, ਨਹਾਤਾ ਧੋਤਾ ਰਹਿ ਗਿਆ, ਕੋਈ ਇਕੜਾ ਹੀ ਰਹਿ ਗਿਆ।
ਹਾਂ, ਫੋਨ ਤੇ ਮੱਖੀ ਬਹਿ ਗਈ
ਲੈ ਗਿਆ ਬਾਈ। ਪਹਿਲਾਂ ਤਾਂ ਮਸੀ ਘਰ ਲੱਭਿਆ, ਕਦੇ ਕਿਸੇ ਦਾ ਕੁੰਡਾ ਖੜਕਾ, ਕਦੇ ਕਿਸੇ ਨੂੰ ਫੜ।
ਘਰ। ਹੋਰ ਕੀ ਆਏ ਨੂੰ। ਅੱਜ ਕੱਲ ਸਮਾਂ ਚੱਲਦਾ, ਦੂਆ ਅਗਲਾ ਕਹਿੰਦਾ ਕਿਆ ਪਤਾ ਲੁੱਟਣੇ ਵਾਲੇ ਹੋ, ਸਿਖਰ ਦੁਪਹਿਰੇ ਫਿਰਦੇ
ਹਾਂ ਤਾਂ ਵੀ ਬਾਈ ਗਿਲ ਮਿਲੇ, ਬਾਈ ਕਹਿੰਦਾ ਸਾਡਾ ਇੱਕ ਕੁੱਤਾ ਦੇਤਾ ਸੀ, ਕਹਿੰਦਾ ਇੱਕ ਘਰ ਰੱਖਿਆ ਪਿਆ ਵਿਚਾਰਾ, ਉਹ ਵੀ ਨੀ ਰੋਟੀ ਪਾਣੀ ਖਾਂਦਾ, ਕਹਿੰਦਾ ਇਸ ਤੋਂ ਵੀ ਮੋੜ ਕੇ ਲਿਆਉਣਾ ਹੈ। ਪੂਰੀ ਪਿਆਰ ਪੈ ਜਾਂਦਾ ਨਾ ਆਪਸ ਵਿੱਚ ਜਾਨਵਰ ਦਾ।
ਆਪਸ ਵਿੱਚ ਹੋ ਜਾਂਦਾ। ਮਾਵਾਂ ਧੀਆਂ ਦੇ ਕੁੱਤੀਆਂ ਦੇ ਦੋਏ।
ਚਲੋ ਹੁਣ ਦੇਖਦੇ ਆ, ਹੋਰ ਪਾਸੇ ਜੁਗਾੜ ਲਾਉਂਦੇ ਕੋਈ। ਫੈਕਟਰੀ ਦੀ ਉਹ ਕਿੰਨੀ ਹੈ, ਕੋਈ ਚੀਜ਼ ਬਣਦੀ ਵੀ ਨਹੀਂ ਲੱਗਦਾ।
ਹਾਂ,
ਕੈਮੀ ਕੋਮੀ ਲਾਉਂਦਾ ਬਣ ਲੱਗਦਾ ਪੂਰੀ।
ਤਾਂ ਹੀ ਏਦਾਂ ਹੋ ਗਿਆ।
ਆ ਬੁੱਝਾ ਹੈ ਬੁੱਝਾ। ਲੈ ਭਾਈ ਮੰਡੀ ਅਜੇ ਹੋ ਗਿਆ ਕੰਮ ਆ। ਕਣਕ ਤਾਂ ਬਸ ਮਾੜੀ ਮੋਟੀ ਪਈ ਰਹਿ, ਕੌਂ ਪੈ ਗਏ ਪੂਰੀ।
ਤਾਂ ਪੈ ਗਿਆ ਹੁਣ ਤਾਂ ਮੀਂਹ ਪੈ।
ਇਹ ਨਹੀਂ ਮਿਲਲੀ ਗਾਂ ਨੂੰ ਕਣਕ ਬਾਈ, ਇਹਦਾ ਬਹੁਤ ਮਹਿੰਗੀ ਮਿਲਲੀ ਜਿਹੜੀ ਹੁਣ ਜਿਹਨੇ ਰੱਖ ਲਈ। ਵੈਸੇ ਨਿਬੜੇ ਗਿਆ ਬਾਈ ਤਕਰੀਬਨ, ਢਾਂਗਾ ਲੱਗੀਆਂ ਪੈ ਰਹਿ ਗਿਆ, ਜ਼ਿਮੀਦਾਰ ਤਾਂ ਕੋਈ ਦਿਖਦਾ ਨਹੀਂ ਹੈਗਾ।
ਮਿਰਚੀ ਕੀ ਨਾਮ ਉਹਦਾ?
ਲੋ ਜੀ ਬਾਈ, ਕਹਿੰਦੇ ਰੱਬ ਆ ਗਿਆ ਚੜ ਕੇ ਚੜਾਈਆਂ। ਹਾਂ ਪ੍ਰਧਾਨ ਜੀ,
ਅਮਨੇ ਬਹੁਤ ਘੋਰਦਾ ਕੱਲ ਦਾ। ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ।
ਪ੍ਰਧਾਨ ਜੀ ਤੜਕੇ ਵੀ ਤੜਕੇ ਵੀ ਘੋਰਦਾ ਏ, ਰਾਤ ਨੂੰ ਵੀ ਘੋਰਦਾ, ਕਰੂਗਾ ਕੁਛ।
ਹਾਂ, ਦਿਨ ਚ ਵੀ ਦਿਖਤਾ ਲਿਆ, ਸੁੱਕਾ ਹੀ ਘੋਰਨ ਲੱਗਿਆ ਹੋਇਆ।
ਦੋ ਤਿੰਨ ਦਿਨ ਹੋ ਗਏ ਬਿਜਲੀ ਆ ਹਿਸਾਬ ਨਾਲ ਲਾਸ ਕਰੀ ਵੀ ਤਸੱਲੀ ਕਰਾਈ ਵੀ ਹੈ।
ਹੂੰ
ਕੱਲ ਪਰਸੋਂ ਲੈ ਲੈ ਇੱਧਰ ਨੂੰ ਕਿੰਨੀ ਲੰਮਕਦੀ ਕਮਾਲਪੁਰ ਕਰਨੀ, ਡਰ ਲੱਗਦਾ ਤਾ।
ਹੂੰ ਰਾਤ ਵੀ ਧਰਤੀ ਨੂੰ ਲੱਗ ਲੱਗ ਜਾਵੇ।
ਹੂੰ ਹਾਂ ਚੱਕਣਾ ਨਹੀਂ ਹਲੇ ਗਿਆ ਵੀਡੀਓ ਬਣਦੀ।
ਹੂੰ ਹਾਂ, ਉਹ ਆ ਗਿਆ। ਉਹ ਦੂਜੀ ਲੱਟ ਭੱਜ ਗਈ, ਜਾਓ ਤੁਹਾਡੀ ਨਾ ਅਸੀਂ ਉੱਧਰ ਜੋਗੇ ਨੇ ਉੱਧਰ ਜੋਗੇ ਜਾ, ਮੈਨੂੰ ਉਹੀ ਕੰਮ ਹੋ ਗਿਆ।
ਭੱਜ ਗਈ, ਤੁਹਾਡਾ ਭਲਾ ਹੋ ਜੇ। ਪ੍ਰਧਾਨ ਪ੍ਰਧਾਨ ਮੋਟਰ ਚਲਾਈ ਪਾਏ ਤਾਂ ਪ੍ਰਧਾਨ ਉਹੀ ਕੰਮ ਹੋ ਗਿਆ।
ਹਾਂ, ਉਹੀ ਕੰਮ ਹੋ ਗਿਆ ਹੁਣ।
ਚੱਲ ਕੋਈ ਨਹੀਂ
ਨਹੀਂ ਹੁਣ ਕਿਆ ਪਤਾ ਲਾਈਟ ਕੱਲ ਨੂੰ ਆਉਣੀ ਜੇ ਹਵਾ ਚੱਲ ਗਈ,
ਫਿਰ। ਮੇਰੇ ਹਿਸਾਬ ਨਾਲ ਪ੍ਰਧਾਨ ਇਹ ਗ੍ਰਿਡ ਵਾਲੀ ਸਾਈਡ ਨੇਰੀ ਨੂਰੀ ਵਾਲੀ, ਇਹ ਮਤਲਬ ਉਹਦੇ ਕੇ ਆਟੋ ਹੈ।
ਹੋ ਸਕਦਾ।
ਉਹ ਦੇਖ ਲਓ ਬੂਟੇ ਲੱਗ ਗਏ ਹਿੱਲਣ, ਆਟੋ ਹੀ ਆ ਉਹ, ਸੈਂਸਰ ਆ ਕੇ ਲੈ।
ਹਾਂ ਹਾਂ ਹਾਂ, ਆਟੋ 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 ਭਾਈ।
ਹਾਂ ਵੀ ਤਾਂ ਹੀ ਉਹਨਾਂ ਨੂੰ ਪਤਾ ਲੱਗ ਗਿਆ।
ਹੂੰ
ਇੱਕ ਬਿਜਲੀ ਵੀ ਜਰੇ ਖੜਕੀ ਹੈ ਭਾਈ।
ਹੋਰ ਕਿਆ।
ਆ ਪ੍ਰਧਾਨ ਨੇ ਬੀਜਿਆ ਦਾ ਗੰਨਾ। ਪ੍ਰਧਾਨ ਜੀ ਆ ਕਰਨੀ ਪੈਣੀ ਮੜੀ ਵਿੱਚ ਹੋ ਗਿਆ ਢੀਲਾ ਜਿਹਾ।
ਆਹ ਇਹਨੂੰ ਸਪਰੇਅ ਕਰਾਂਗੇ ਹੁਣ।
ਹੂੰ ਤੇ ਮੌ ਮੌਸਮ ਖਰਾਬ।
ਮੀਂਹ ਮੀਂਹ ਪੈ ਗਿਆ ਹੁਣ। ਮੈਂ ਕਿਹਾ
ਹਾਂ ਤੁਸੀਂ ਕਹਿੰਦੇ
ਮੈਂ ਕਿਹਾ ਜੇ ਤਾਂ ਜ਼ਿਆਦਾ ਥੋੜ੍ਹਾ ਜਿਹਾ ਮੀਂਹ ਪੈ ਗਿਆ ਨਾ ਤਾਂ ਹੀ ਲਾਈਟ ਕੱਟਤੀ, ਹਨੇਰੀ ਆ ਗਈ।
ਹੂੰ
ਤੇ ਜਿੱਦਣ ਜ਼ਿਆਦਾ ਮੀਂਹ ਪੈ ਗਿਆ ਉਦੋਂ ਕਰੂੰਗਾ। ਪਾਣੀ ਨਹੀਂ ਲਾਉਣਾ, ਪਾਣੀ ਲਾਏ ਤਾਂ ਰੁਕ ਜਾਣਾ ਇਹਨੇ। ਠੀਕ ਨਹੀਂ? ਆ ਜਾ ਇੱਧਰ ਬੂਟੇ ਵੀ ਅਮਨੇ ਦੇਖ।
ਬੂਟੇ ਪ੍ਰਧਾਨ ਨੇਰੀ ਆ ਗਈ ਬਾਈ, ਗੱਲ ਸਹੀ ਦੇ।
ਹਾਂ, ਜਿਹੜੇ ਤਾਂ ਬੂਟੇ ਨੂੰ ਪਾਣੀ ਨਹੀਂ ਲੱਗਿਆ ਉਹ ਤਾਂ ਇੱਕ ਨਹੀਂ ਖੜੇ ਵਿਚਾਰੇ, ਆ ਜਿਹੜਾ ਮੋਟੇ ਹੋ ਗਏ ਅਮਨੇ ਲੈ।
ਹਾਂ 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 ਜਿੱਥੇ ਪਾਣੀ ਲੱਗਿਆ।
ਹੂੰ
ਪ੍ਰਧਾਨ ਜੀ ਚੱਲ ਇਹ ਤਾਂ ਠੀਕ ਹੈ, ਜਿੱਕਣਾ ਜੇ ਹਵਾ 'ਚ ਪਾਣੀ ਲਾਇਆ ਬੂਟਾ ਗਿਰ ਜਾਂਦਾ।
ਪੱਕਾ ਗਿਰ ਜਾਣਾ।
ਹਾਂ
ਹਾਂ, ਪੂਰੀ ਦੇ ਤਾਏ ਨੇ ਬਹੁਤ ਗਲਤ ਕੰਮ ਕਰਿਆ।
ਕਿਆ ਹੋਇਆ? ਪਾਣੀ ਲੈ ਅੱਜ ਕੱਲ੍ਹ ਹਨੇਰੀ ਗੇਰ ਦਿੰਦੀ ਹੈ।
ਹਾਂ,
ਪ੍ਰਧਾਨ ਤਾਂ ਇਹ ਨਹੀਂ ਪਾਣੀ ਲਾਉਂਦਾ ਡੂੰਘੇ ਖੇਤ ਨੂੰ, ਬੂਟਾ ਸੁੱਕ ਜਿਵੇਂ ਪਾਣੀ ਲਾਉਣਾ।
ਮੈਂ ਨਹੀਂ ਲਾਉਂਦਾ ਹੈਗਾ ਪਾਣੀ। ਹਾਂ ਹਾਂ, ਮੈਂ ਤਾਂ ਅੰਤ ਦੀ ਤੰਤ ਦੀ ਨੂੰ ਲਾਉਂਦਾ ਪਾਣੀ। ਠੀਕ ਨੀ? ਤਾਂ ਹੀ ਲਾਈਟ ਭੱਜ ਗਈ।
ਹੂੰ ਬਾਈ ਉਹਨਾਂ ਨੂੰ ਪਤਾ ਲੱਗ ਗਿਆ ਤਾਂ।
ਹਾਂ,
ਜੇ ਤੁਸੀਂ ਦਸ ਮਿੰਟ ਪਹਿਲਾਂ ਆਏ ਤਾਂ ਖੇਤ ਭਰ ਗਿਆ ਤਾਂ।
ਫੇਰ ਭਰ ਗਿਆ ਤਾ ਜਦ ਦਸ ਮਿੰਟ ਪਹਿਲਾਂ ਆ ਜਾਂਦੇ।
ਕਿਆ ਪਤਾ ਰੱਬ ਨੇ ਥੱਲੇ ਚਲੋ ਥੱਲ ਕਰ ਦੇਣੀ, ਕੁਛ ਨਹੀਂ ਪਤਾ ਪ੍ਰਧਾਨ ਕਿ ਨਹੀਂ, ਕਿਰਪਾ ਹੋ ਸਕਦੀ ਹੈ।
ਹਾਂ, ਪਤਾ ਕੁਛ। ਹਾਂ, ਹੋਰ ਕਿਆ।
ਬਾਕੀ ਭਾਈ ਕੱਲ ਭੂਰੀ ਕੇ ਗਏ ਤੇ ਭੂਰੀ ਦਾ ਕੰਮ ਬਣਿਆ ਨਹੀਂ, ਕੁੱਤੇ ਕਾਤੇ ਵਾਲਾ ਵਿੱਚੇ ਰਹਿ ਗਿਆ। ਪ੍ਰਧਾਨ ਪਤਾ ਨਹੀਂ ਕੱਲ ਕਿਹੋ ਜਿਹਾ ਦਿਨ ਤਾਂ ਕੋਈ ਕੰਮ ਨਹੀਂ ਬਣਿਆ।
ਹੂੰ ਹੂੰ ਬਣੂਗਾ,
ਹਾਂ ਉਹ ਪਾਰਟੀ ਕਰਨੀ ਪੈਂਦੀ ਹੈ।
ਪਾਰਟੀ ਕਰੂਗਾ ਪੂਰੀ, ਕਰ ਦੂਗਾ ਕੁਛ ਨਾ ਕੁਛ ਤਾਂ ਕਰੇ ਦਿੰਦਾ ਉਹ।
ਹੈਂ ਔਰ ਪ੍ਰਧਾਨ ਆ ਛੋਟੇ ਬੂਟੇ ਵੀ ਟੁੱਟ ਜਾਂਦੇ ਦੇਖ, ਨੇਰੀ ਗੱਲ ਜਾਂ ਟੇਢੇ ਹੁੰਦੇ ਕਿ ਜਿਹੜਾ ਬੰਦਾ ਪਾਰਟੀ ਕਰੂ ਕੰਮ ਉਹਦਾ ਬਣਨਾ ਹੈ।
ਹਾਂ ਹਾਂ, ਹੋਰ ਕਿਆ।
ਪ੍ਰਧਾਨ ਮੈਂ ਵੀ ਨਹੀਂ ਕਰੀ ਹੈਗੀ।
ਹੂੰ ਹਾਂ, ਪਾਰਟੀ ਕਰਦੇ ਆ ਉਹਨੇ ਹੁਣ ਤੇਰੇ ਕਿੰਨੀ ਹੋ। ਚੱਲ ਚੱਲੀਏ, ਦੇਖਦੇ ਆ। ਮਾਰਦਾ ਪੂਰੀ ਨੂੰ ਹੱਕ ਵੀ ਆ ਜਾ, ਪਾਰਟੀ ਕਰਨ ਲੱਗਿਆ।
ਪ੍ਰਧਾਨ ਇਹ ਟਰੈਕਟਰ ਜ਼ੋਰ ਘੱਟ ਨਹੀਂ ਮਾਰਦਾ।
ਮਾਰੂਗਾ ਅੱਜ।
ਹਾਂ
ਹਾਂ, ਤੂੰ ਪਾਰਟੀ ਦਾ ਨਾਂ ਅੱਜ ਲੱਤਾ ਨਾ ਫਿਰ।
ਪਾਰਟੀ ਜ਼ੋਰ ਬਣਾਊਗੀ ਤੁਹਾਡਾ ਭਲਾ ਜੀ।
ਹਾਂ, ਪਾਰਟੀ ਜ਼ੋਰ ਮਰਾਊ। ਹੂੰ, ਪਹਿਲੇ ਪੰਮਾ ਕਹਿੰਦਾ ਮੈਂ ਤੂੜੀ ਬਣਾਉਣੀ ਆ, ਤਿੰਨ ਵਾਰੀ ਮੀਂਹ ਪੈ ਲਿਆ।
ਹਾਂ, ਮੈਂ ਤਾਂ ਲਾ ਦੀ ਤੂੜੀ ਬਣਨੀ ਨਹੀਂ ਹੈਗੀ,
ਜਿਹੜਾ ਤੂੜੀ ਬਣਨੀ ਉਹਨੇ ਪਰਲੇ ਕਿੱਲੇ ਤੋਂ ਉੱਪਰਲੇ ਖਤਮ ਹੋ ਗਏ, ਮਹੀਨਾ ਹੋਣੇ ਵਾਲਾ ਵੱਢਣੇ ਵਾਲਿਆਂ ਨੂੰ।
ਪਤਾ ਲਾਣ ਥੱਲੇ ਜਾਈ ਜਾਂਦਾ, ਜਮੀ ਪਈ ਜਾਂਦਾ, ਫੇਰ ਨਹੀਂ ਬਣਨੀ ਹੈਗੀ।
ਹਾਂ, ਲੜ ਲੜ ਬੈਠੀ ਜਾਂਦਾ। ਹਾਂ, ਹੁਣ ਜੇ ਕੱਲ ਮੀਂਹ ਨਾ ਪੈਂਦਾ, ਅੱਜ ਬਣ ਗਈ ਜੀ।
ਹੂੰ, ਅੱਜ ਬਣ ਗਈ ਇਹ ਤਾਂ।
ਕੱਲ ਮੀਂਹ ਨੇ ਕੰਮ ਖਰਾਬ ਕਰਤਾ।
ਉਹ ਮੌਜ ਵੀ ਹੈਗੀ ਹਵਾ ਹੁਵਾ ਦੀ ਵੈਸੇ, ਪਰ ਆਏ ਆ ਵੀ ਲਾਈਟ ਭੱਜ ਜਾਂਦੀ ਹੈ, ਫਿਰ ਨਾ ਟੂਟੀਆਂ ਟਾਟੀਆਂ ਟੈਂਕੀਆਂ ਟੂੰਕੀਆਂ, ਪਾਣੀ ਵੀ ਮੁੱਕ ਜਾਂਦਾ, ਕੰਮ ਖਰਾਬ ਹੋ ਜਾਂਦਾ।
ਹੂੰ, ਹੋਰ ਕਿਆ। ਹਾਂ ਹਾਂ ਹਾਂ,
ਸੁੱਕ ਪੱਕਾ ਜਾਂ ਮੀਂਹ ਪੈ ਜਾਵੇ ਉਹ ਠੀਕ ਹੈ।
ਹੋਰ ਕਿਆ। ਆਪਣੇ ਪਿੰਡ ਨਾਲ ਤੇ ਦੇਖ ਲੈ ਕਿੱਕਣਾ ਆਹਾ ਠੰਡੀ ਹਵਾ ਆਉਂਦੀ ਆ ਮਖਾ।
ਹੂੰ, ਗੰਨਾ ਹਾਂ ਹਾਂ ਏਸੀ ਵਾਲੀ।
ਹਾਂ, ਆਪਣੇ ਗੰਨੇ ਦੇ ਵਿੱਚ ਵੀ ਮੈਂ ਸਿਆੜੀ ਸਿਆੜੀ ਰਹਿ ਪਾਇਆ।
ਅੱਛਾ ਠੀਕ ਠੀਕ ਹੈ।
ਹਾਂ, ਹੁਣ ਇਹਨੂੰ ਸਪਰੇਅ ਕਰਨੀ ਆ ਪਰਸੋਂ ਨੂੰ। ਹੂੰ, ਹਾਂ ਹਾਂ, ਦੇਖ ਤਾਂ ਲੈ ਕਿੱਕਣਾ ਬੂਟੇ ਹਿਲਦੇ ਆਪਣੇ।
ਪ੍ਰਧਾਨ ਹੈਗੀ ਨੇਰੀ। ਹੂੰ, ਇੱਧਰ ਤੇ ਬੁੱਲੇ ਜੀ ਆਉਂਦੇ ਬਾਈ, ਘਰੇ ਇੱਧਰ ਨੂੰ ਆ ਗਿਆ, ਘਰੇ ਇੱਧਰ ਨੂੰ ਆ ਗਿਆ।
ਹਾਂ, ਹੁਣ ਫੇਰ ਲਾਈਟ ਕੱਟ ਲੈਣੀ, ਪਰਸੋਂ ਦੀ ਲਾਈਟ ਅੱਜ ਆਈ ਆ।
ਹੂੰ, ਬਾਕੀ ਭਾਈ ਇੱਕ ਮੇਰੇ ਆਉਣਾ ਘਰ ਮਿਸਤਰੀ ਨੇ, ਪਤਾ ਨਾ ਕਿਆ ਕਹਿੰਦਾ ਕਿਆ ਕਰੂਗਾ।
ਹੂੰ, ਦੇਖਦੇ ਹੁਣ ਜਾਏ ਤਾਂ ਪਤਾ ਲੱਗੂ, ਉੱਥੇ ਬਣਾਉਂਦੇ ਜਾ ਕੇ।
ਹਾਂ
ਹੋਰ ਕਿਆ। ਇੱਕ ਆ ਗਿਆ ਮੁੰਡਾ।
ਆਵਾਂ ਲਾਈਟ ਬਾਈ ਤੈ ਭਜਾਤੀ ਯਾਰ, ਕਿਆ ਇਹ
ਹੂੰ ਹੂੰ ਹੂੰ।
ਮੈਂ ਨਹੀਂ ਭਜਾਈ ਕਿ ਲੇਰੀ ਨੇ ਭਜਾਈ ਹੈ।
ਨੇਰੀ ਇਸ ਤਰ੍ਹਾਂ ਕਿਤਨਾ ਚੱਲਦੀ ਆ।
ਹਾਂ,
ਤਾਏ ਨੇ ਬੂਟਿਆਂ ਨੂੰ ਪਾਣੀ ਲਾਤਾ
ਬੂਟੇ ਗਿਰ ਸਕਦੇ ਆ। ਇਹੋ ਜਿਹਾ ਬੂਟਾ ਜਿੱਕਣਾ ਪ੍ਰਧਾਨ ਆਹ ਨਿੱਕਰ ਹੈ, ਪਾਣੀ ਲੱਗੇ ਵਿੱਚ ਗਿਰੂਗਾ ਇਹ ਵਜਨ ਕਿਹੜਾ।
ਪੱਕਾ ਜਿਹਾ ਪਾਣੀ ਖੜਾ ਰਹਿਣਾ।
ਹੂੰ,
ਮੈਂ ਵੀ ਛਾਂਗਣੇ ਇਹ
ਪੂਰੀ ਵਾਲੇ ਬੂਟੇ ਲੋਹੇ ਦੇ, ਉਹ ਹਿੱਲਣੇ ਨਹੀਂ, ਜੇ ਤੁਸੀਂ ਪਾਣੀ ਲਾਤਾ ਤੁਹਾਡੇ ਗਿਰ ਜਾਣੇ।
ਪੱਕਾ। ਚਾਰ ਚਾਰ ਸੀਟੀਆਂ ਛਾਂਗ ਦੇਣੀਆਂ ਹੁਣ ਆਪਾਂ ਨੇ।
ਕਿਉਂਕਿ ਬਾਈ ਗਿਰਨੇ ਤਾਂ ਇਹ ਪ੍ਰਧਾਨ ਨੇ ਸਾਗਰ ਕਾ ਪਾਉ ਪਾਈ ਵੀ ਕਿਸੇ ਜਿਹਨੇ ਗਾਲ ਲਈ।
ਨਹੀਂ, ਉੱਪਰ ਪਾਈ ਸਾਗਰ ਕਾ, ਥੱਲੇ ਨਹੀਂ ਪਾਈ।
ਹਾਂ, ਸਾਗਰ ਕਾ ਫਰਕ ਹੈਗਾ
ਹੂੰ, ਹਾਂ ਬਾਈ, ਉਹ ਜ਼ਮੀਨ ਨੂੰ ਰੱਖਦੀ ਤੇ ਪੋਲਾ।
ਨਹੀਂ। ਪਨੀਰ ਪਾਉਣੀ ਸਾਗਰ ਕਾ,
ਪਨੀਰ ਚ ਪਾਵਾਂਗੇ। ਹਾਂ, ਪਈ ਆ ਮੇਰੇ ਕੋਲ ਪੰਜ ਕਿਲੋ।
ਸਾਗਰ ਦੀ ਬੋਟੀ ਦਾ ਇੱਕ ਸਾਗਰ ਗਏ।
ਹਾਂ, ਸਾਗਰ ਦੀ ਰੋਟੀ।
ਚੱਲ ਚੱਲੀਏ ਬਾਈ।
ਓਕੇ।